ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਠੀਕ ਆ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੇ ਬਲੌਗ ਦੇ ਵਿੱਚ। ਕੰਮ ਧੰਦੇ ਨਿਬੇੜ ਲਏ ਆਪਾਂ ਸਾਰੇ ਤੇ ਹੁਣ ਆਪਾਂ ਜਾਣਾ ਸੀਗਾ ਜੋਤ ਵਰਗਿਆਂ ਨੂੰ ਮਿਲਣ, ਕਿਉਂਕਿ ਲੋਹੜੀ ਆ ਤਾਂ ਉਹ ਕਹਿੰਦੇ ਵੀ ਸਾਨੂੰ ਮਿਲਣ ਆਇਓ। ਫਿਰ ਜੁਝਾਰ ਦੇ ਤਾਇਆ ਤਾਈ ਨੇ ਵੀ ਲੋਹੜੀ ਲੈ ਕੇ ਆਉਣੀ ਆ, ਜਾਂ ਇਹ ਨਹੀਂ ਪਤਾ ਸਾਨੂੰ ਉੱਧਰ ਜਾਣਾ ਪੈ ਜੇ, ਤਾਂ ਆਪਾਂ ਉੱਧਰ ਵੀ ਜਾਣਾਗਾ। ਤਾਂ ਕੰਮ ਧੰਦੇ ਨਿਬੇੜਦੇ ਹੋਏ ਹੁਣ ਆਪਾਂ ਚੱਲੇ ਆ ਪਹਿਲਾਂ ਜੋਤ ਵਰਗਿਆਂ ਕੋਲ ਬਠਿੰਡੇ। ਠੀਕ ਹੈ ਜੀ, ਚਲੋ ਉੱਥੇ ਜਾ ਕੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ। ਹੂੰ ਗਰਮੀ ਬਹੁਤ ਆ ਪੁੱਤ। ਲੋ ਬਈ, ਜੁਝਾਰ ਸਿੰਘ ਜੀ ਸੌਂ ਗਏ। ਠੀਕ ਹੈ, ਸਮਾਤਾ, ਕਿਉਂਕਿ ਅੱਜ ਇਹ ਸੁੱਤਾ ਨਹੀਂ ਸੀ ਰਿੱਕੇ, ਤੇ ਇਹਨੂੰ ਆਪਾਂ ਸਮਾਤਾ। ਤੇ ਹੁਣ ਆਪਾਂ ਕਿੱਥੇ ਪਹੁੰਚ ਗਏ? ਲਹਿਰੇ ਹੈ ਨਾ, ਲਹਿਰੇ ਪਹੁੰਚ ਗਏ। ਆਪਾਂ ਜਾਣਾ ਆਊਟਲੈਟ ਭੁੱਚੋ ਮੰਡੀ। ਜੋਤ ਵਰਗੇ ਨੂੰ ਆਪਾਂ ਇੱਥੇ ਹੀ ਬੁਲਾ ਲਿਆ ਸੀਗਾ, ਕਿਉਂਕਿ ਜੋਤ ਨੇ ਹੁਣ ਕੰਮ ਸਟਾਰਟ ਕੀਤਾ ਨਾ ਨਵਾਂ ਸਿੱਖਣਾ, ਤੇ ਉਹ ਫਿਰ ਬਠਿੰਡੇ ਸਟਾਰਟ ਕੀਤਾ ਗਾ ਸਿੱਖਣਾ। ਤੇ ਸਾਨੂੰ ਐ ਸੀ ਚਲੋ ਅੱਜ ਲੋਹੜੀ ਆ, ਉਹਨਾਂ ਨੂੰ ਵੀ ਐ ਸੀ ਜੁਝਾਰ ਦੀ ਵੀ ਵੈਸੇ ਸੈਲੀਬ੍ਰੇਟ ਨਹੀਂ ਕਰ ਰਹੇ, ਵੀ ਜੇ ਅੱਜ ਬਹਿ ਜਾਈਏ ਤਾਂ ਵਧੀਆ ਲੱਗੂਗਾ। ਤਾਂ ਕਰਕੇ ਫਿਰ ਅਸੀਂ ਕਿਹਾ ਸਾਨੂੰ ਸਾਨੂੰ ਵੀ ਇੰਨਾ ਕੀ ਰਸਤਾ ਪੈਂਦਾ, ਉਹਨਾਂ ਨੂੰ ਵੀ ਉੱਧਰੋਂ ਇੰਨਾ ਕੀ ਰਸਤਾ ਪੈਂਦਾ, ਵੀ ਚਲੋ ਆਪਾਂ ਭੁੱਚੋ ਮੰਡੀ ਜਿਹੜਾ ਹੈਗਾ ਇਕੱਠੇ ਹੋ ਜਾਵਾਂਗੇ। ਤੇ ਆਪਾਂ ਪਹੁੰਚ ਗਏ ਲਹਿਰੇ, ਠੀਕ ਹੈ। ਤੇ ਹੁਣ ਆਪਾਂ ਭੁੱਚੋ ਮੰਡੀ ਜਾਵਾਂਗੇ ਆਊਟਲੈਟ, ਠੀਕ ਹੈ, ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ। ਪਹਿਲਾਂ ਜੁਝਾਰ ਥੋੜੀ ਜਿਹੀ ਰਿਹਾੜ ਕਰਦਾ ਸੀਗਾ, ਫਿਰ ਇਹਨੂੰ ਸਮਾਉਣ ਲੱਗ ਗਈ ਸੀਗੀ ਮੈਂ। ਇੱਕ ਐਂ ਨਾ ਜਿੱਦੇ ਧੁੱਪ ਨਿਕਲਿਆ ਹੋਵੇ ਉਹਦੇ ਗਰਮੀ ਲੱਗਣ ਲੱਗ ਜਾਂਦੀ ਹੈ।
ਹੋਰ ਏਸੀ ਲਾਇਆ ਵਾ ਗੱਡੀ ਦਾ।
ਗੱਡੀ ਦਾ ਮਾੜਾ ਜਿਹਾ ਏਸੀ ਛੱਡਿਆ ਹੋਇਆ ਅੱਜ, ਕਿਉਂਕਿ ਧੁੱਪ ਡਾਇਰੈਕਟ ਪੈ ਰਹੀ ਹੈ ਗੱਡੀ ਚੋਂ। ਤਾਂ ਜੁਝਾਰ ਦੇ ਮੈਂ ਕਿਹਾ ਕੱਪੜੇ ਤਾਂ ਚਲੋ ਕਾਹਨੂੰ ਘੱਟ ਕਰਨੇ ਆ, ਜਦੋਂ ਬਾਹਰ ਉਤਰੂਗਾ ਫਿਰ ਨਾ ਕਿਤੇ ਪ੍ਰੋਬਲਮ ਹੋਵੇ। ਤੇ ਤਾਂ ਕਰਕੇ ਆਪਾਂ ਥੋੜਾ ਜਿਹਾ ਏਸੀ ਛੱਡਤਾ ਵੀ ਉਹਦੇ ਨਾਲ ਥੋੜਾ ਜਿਹਾ ਹੋਊਗਾ। ਮੇਰੇ ਵਾਲੇ ਪਾਸੇ ਦਾ ਬੰਦ ਆ, ਟਿੱਕੀ ਨੇ ਆਪਦੇ ਵਾਲੇ ਪਾਸੇ ਦਾ ਛੱਡ ਲਿਆ। ਲਓ ਵੀ ਆਪਾਂ ਪਹੁੰਚ ਗਏ ਫਾਟਕਾਂ ਤੇ, ਠੀਕ ਹੈ। ਚਲੋ ਜੀ, ਹੁਣ ਤੁਹਾਨੂੰ ਆਪਾਂ ਆਊਟਲੈਟ ਜਾ ਕੇ ਮਿਲਦੇ ਹਾਂ। ਜੁਝਾਰ ਦਾ ਉਹਦੀ ਵੱਜ ਜਾਂਦਾ ਬਾਜਾ ਜਾ। ਲਓ ਬਈ, ਆਪਾਂ ਪਹੁੰਚ ਗਏ ਭੁੱਚੋ ਮੰਡੀ,
ਲੈ ਬੱਬੂ ਆਰੇ ਬੱਬੂ ਆਰੇ ਬੱਬੂ ਆਰੇ।
ਠੀਕ ਹੈ। ਇਹ ਚਲੋ ਜੀ, ਚਲੋ ਜੀ।
ਚਲੋ ਜੀ ਚਲੋ।
ਇਟਾਰਾ ਇਕੱਈ, ਇਟਾ ਇਟਾਰੀਆ ਕਿ ਇਟਾਰਾ ਲਿਖਿਆ ਸੀ ਪਤਾ ਨਹੀਂ, ਸਮਾਰ ਕੇ ਮੈਂ ਵੀ ਨਹੀਂ ਪੜਿਆ।
ਹੈ ਕੀ ਫਿਰ ਤੁਹਾਨੂੰ ਪਤਾ
ਮੇਰੀ ਦੀਦੀ ਖੜੀ ਹੈ ਟਿੰਮ ਦੇ।
ਹੂੰ ਹੈਂ
ਹਾਂ, ਟਿੰਮ ਦੇ ਮੇਰੀ ਦੀਦੀ ਖੜੀ ਹੈ।
ਤੇਰੀ ਦੀਦੀ ਖੜੀ ਟਿਮ ਦੇ।
ਟਿਮ ਹੋਟਲ 'ਚ ਬੈਠ ਕੇ ਵਰਤਾਂ ਮੈਂ ਕੌਫੀਆਂ, ਐ ਜੇ ਹੁੰਦਾ ਨਾ ਗਾਣਾ ਟਿਮ ਹੋਟਲ ਤੇ।
ਉਹ ਨਹੀਂ ਫਿਰਦੀ, ਉਹ ਤਾਂ ਹੀਲਾ ਹੂਲਾ ਚਾੜੀ।
ਉਹ ਫਿਰਦੀ ਆ ਸੂਟ ਹੀਲ ਹੂਲ ਪਾਈ ਫਿਰਦੀ ਆ ਮੇਰੀ ਦੀਦੀ ਦਾ।
ਇਹਦਾ ਵੱਡੇ ਕੰਮ ਹੋਏ ਖੜੇ ਨੇ।
ਇਹ ਆ ਚੱਕ ਲੈਂਜ ਵੱਡਾ ਕਰ ਲਿਆ। ਦੀਪਾ ਵੀ ਹੈ ਨਾਲ,
ਆਹੋ।
ਦੀਪੀ ਵੀ ਆਪਣੀ ਨਾਲ। ਲੈ ਦੇਖ ਲੱਛਣ ਦੇਖ ਕਰਦੀਆਂ ਹੈ। ਰਿੱਕੀ, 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 ਇਹ ਐ ਸ਼ਾਲ ਸ਼ੂਲ ਲਈ ਫਿਰਦੀ ਐ।
ਲੈ
ਟੌਰ ਅੱਜ ਦਾ ਕੁੜੀ ਦੀ ਮਾਸੀ ਹੈ ਫਿਰ ਬਈ ਮੁੰਡੇ ਦੀ, ਕੋਈ ਮਾੜੀ ਮੋਟੀ ਗੱਲ ਨਹੀਂ ਰਿੱਕੇ, ਠੀਕ ਹੈ ਨਾ।
ਮੁੰਡੇ ਦੀ ਮਾਸੀ ਨੂੰ ਗੋਡੇ ਗੋਡੇ ਚਾ।
ਗੋਡੇ ਗੋਡੇ ਚਾ ਮੁੰਡੇ ਦੀ ਮਾਸੀ।
ਚੱਕ ਲਓ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ, ਬਹੁਤ ਬਹੁਤ।
ਵੀਰੇ, ਮੁਬਾਰਕਾਂ ਜੁਝਾਰ ਦੀ ਪਹਿਲੀ ਲੋਹੜੀ ਦੀਆਂ ਤੁਹਾਨੂੰ ਬਾਲੀਆਂ ਬਾਲੀਆਂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਲੋਹੜੀ ਦੀਆਂ ਮੁਬਾਰਕਾਂ, ਹੈਪੀ ਲੋਹੜੀ।
ਸਤਿ ਸ੍ਰੀ ਅਕਾਲ ਮਨਪ੍ਰੀਤ ਦੀਦੀ। ਸਤਿ ਸ਼੍ਰੀ ਅਕਾਲ ਬਾਈ।
ਮੈਂ ਕਿਹਾ ਮੁੰਡੇ ਦੀ ਮਾਸੀ ਨੂੰ ਗੋਡੇ ਗੋਡੇ ਚਾਅ ਹੋਇਆ ਪਿਆ ਹੈ, ਸੂਟ ਦੇਖ ਪਾਇਆ।
ਮੁਬਾਰਕਾਂ, ਹੈਪੀ
ਲੈ ਜੋਰੇ, ਹੈਪੀ ਲੋਹੜੀ,
ਹੈਪੀ ਲੋਹੜੀ
ਹੈਪੀ ਲੋਹੜੀ। ਜੋ ਚੱਕ ਚੱਕਦਾ ਸੀ, ਕਰਤਾ ਸੀ ਕੰਮ ਸਪਾਈਡਰਮੈਨ ਨੇ, ਸਪਾਈਡਰਮੈਨ ਨੇ ਕਰਤੀ ਸੀ ਹੈਪੀ ਲੋਹੜੀ।
ਕਰਤੀ ਸੀ ਹੈਪੀ ਲੋਹੜੀ।
ਆ ਕੀ ਹੈ? ਗਾਰਲਿਕ
ਤੁਸੀਂ ਵੇਖੀ ਗਾ ਨਹੀਂ ਪਾਉ।
ਕੀ ਆਇਆ ਦੇਖੀ, ਮੈਂ ਕਿਵੇਂ ਪਸੰਦ ਕਰਕੇ ਲਿਆਉਂਗਾ ਮੇਰੇ ਮੁੰਡੇ ਵਾਸਤੇ।
ਲੋ ਵੀ ਆਪਾਂ ਚੱਲਿਆ ਮਦਰ ਕੇਅਰ ਚੱਲੇ ਆ। ਇਹਨੇ ਆਪਣੀ ਇਹਨੇ ਆਪਣੇ ਜੁਝਾਰ ਵਾਸਤੇ ਲੈਣਾ ਕੁਛ ਨਾ ਕੁਛ।
ਸੂਟ ਰੈਂਪਰ, ਹਮ ਰੋਂਪਰ ਲੈਣਾ।
ਰੋਂਪਰ ਲੈਣਾ, ਰੋਂਪਰ। ਇਹ ਐਡੇ ਮੋਟੇ ਨਾ ਲੈ, ਟਾਈਮ ਥੋੜਾ ਹੀ ਆ ਠੰਡ ਵਾਲਾ।
ਪਹਿਲੇ ਪਹਿਲੇ ਹੀ ਕਹਿਤਾ ਏਡੇ ਮੋਟੇ ਨਾਲ ਲੈ।
ਆ ਇਦਾਂ ਦਾ ਮੈਂ ਲੈ ਕੇ ਆਈ ਸੀ ਨਾ ਇਹਲੇ।
ਹਾਂ, ਬਹੁਤ ਸੋਹਣਾ ਲੱਗਦਾ। ਮੈਂ ਨਾ ਕੁਝ ਵਾਈਟ ਚ ਲੈਣਾ ਉਹਦੇ ਵਾਸਤੇ।
ਆਫ ਵਾਈਟ
ਨਹੀਂ, ਪਿਓਰ ਵਾਈਟ
ਕਿਉਂ?
ਮੈਨੂੰ ਵਧੀਆ ਲੱਗਦਾ।
ਮੇਰੇ ਹਿਸਾਬ ਨਾਲ ਜਵਾਕ ਮੈਲਾ ਵੱਧ ਕਰਦਾ।
ਆ ਦੇਖੋ ਆ ਕਿੰਨਾ ਸੋਹਣਾ ਗਾ
ਇਹ ਕੀ
ਇਸ ਪਰ, ਬਟ ਆ ਆ ਬਹੁਤ ਜ਼ਿਆਦਾ ਪਿਆਰਾ ਗਾ।
ਇੰਨੇ ਮੋਟੇ ਕਾਹਦੇ?
ਤੇ ਹੁਣ ਠੰਡ ਵਗ ਗਈ ਵੈਸੇ।
ਹੂੰ
ਹੋਰ ਲੋ ਬਈ, ਮੀਆਂ ਅਰਕਸ ਤਾਂ ਮੈਨੂੰ ਦੇਖ ਗਿਆ ਸੀ ਉੱਥੇ, ਪਰ ਸਾਨੂੰ ਗੈਪ ਨਹੀਂ ਲੱਭਿਆ। ਗੈਪ ਲੱਭ ਕੇ ਆ ਥੱਕ ਗਏ ਅਸੀਂ।
ਵੀ ਯਾਰ ਕਸਤੇ ਦੇਖਿਆ
ਮੀਆਂ ਅਰਕਸ ਤਾਂ ਹੁਣ ਉੱਥੇ ਵੀ ਹੰਡਿਆਏ ਵੀ ਆ।
ਨਹੀਂ, ਕਈ ਵਾਰ ਸੇਮ ਬ੍ਰਾਂਚ ਡਿਫਰੈਂਟ ਹੁੰਦੀ ਸੀ।
ਨਹੀਂ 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 ਜੋਤੇ, ਇੱਕੋ ਹੀ ਹੁੰਦਾ ਮਟੀਰੀਅਲ, ਉਹ ਸਾਰਾ ਸਟਾਕ ਇਹਨਾਂ ਕੋਲ।
ਹਾਂ, ਨਹੀਂ
ਲਓ ਬਈ, ਕੁਛ ਨਹੀਂ ਕੀਤਾ ਜਾਣਾ। ਗੈਪ ਦਾ ਸਟੋਰ ਅਸੀਂ ਲੱਭ ਕੇ ਥੱਕ ਗਈਆਂ, ਸਾਨੂੰ ਨਹੀਂ ਮਿਲਿਆ।
ਹੈ ਹੀ ਨਹੀਂ।
ਉਹ ਖੜੀ ਹੈ ਸਾਡੀ ਡੱਡੀ, ਆਹੀ ਹੈ ਨਾ ਆਪਣੀ, ਉਹ ਖੜੀ ਹੈ ਸਾਡੀ ਡੱਡੀ।
ਹਾਂ, ਇਹ
ਤਾਂ ਅਸੀਂ ਹੁਣ ਜਾਵਾਂਗੇ ਡੱਡੀ 'ਚ ਪੁਲ ਕ੍ਰਾਸ ਕਰਕੇ, ਠੀਕ ਹੈ। ਇੱਧਰ ਨਹਿਰ ਆ ਨਾ, ਤਾਂ ਕਰਕੇ ਅੱਜ ਹੀਲ ਵਸ ਗਈ ਸੀ ਜੋਤ ਦੀ।
ਹੀਲ ਫਸ ਗਈ, ਹੀਲ ਫਸ ਗਈ।
ਉਹ ਦੇਖ ਪੁੱਤ, ਲੋਹੜੀ ਲੈ ਕੇ ਆਈ ਤੇਰੀ ਮਾਸੀ ਤੇਰੇ ਵਾਸਤੇ।
ਪੂਰਾ ਆਕੜਦਾ ਦੇ ਲਾ ਪੂਰਾ।
ਆ ਦੇਖ,
ਦੇਖੀ ਪੁੱਤ, ਪਸੰਦ ਆਊ, ਪਸੰਦ ਆਊਗਾ।
ਜਾ ਫੋਟੋ ਕਰਾ ਲੈ ਇੱਕ ਮਾਸੀ ਨਾਲ।
ਇੱਥੇ ਬੈਠ ਗਿਆ।
ਹਾਂ, ਓ wow, thank you bro, thank you, thank you, thank you Ranvinder. ਓਏ thank you. Superman ਇਹਦੇ ਐ ਦੇਖੋ, ਆ ਵੀ ਸਪਾਈਡਰਮੈਨ ਵਾਲਾ ਪਾਇਆ ਹੋਇਆ, ਗੱਲ ਬਣ ਗਈ।
ਬਾਹਲਾ ਉਹ ਆ ਇਹ, ਬਾਹਲਾ ਉਹ ਆ ਇਹ, ਬਾਹਲਾ ਉਹ ਆ।
Okay, bye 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 bye. ਮੈਨੂੰ ਗੱਡੀ ਨਹੀਂ ਆਉਂਦੀ, ਨਹੀਂ ਤਾਂ ਹੁਣ ਨੂੰ ਮੈਂ ਗਈ ਹੁੰਦੀ ਮੇਰੇ ਨਾਲ।
ਹਾਂ, ਫੇਰ ਨਹੀਂ ਹੱਥ ਆਉਣਾ ਕੰਮ।
ਇੱਕ ਲਾਸਟ ਵੈਲਿਊ ਤਾਂ ਬਚੀ ਐ ਗੱਡੀ ਚਲਾਉਣ ਵਾਲੀ।
ਆਹ, ਇੱਕ ਲਾਸਟ ਲਾਸਟ ਹਾਂ, ਇਹੀ ਚਾਹੀਦਾ।
ਇਹੀ ਸਿਖਾਤੀ ਬਸ ਬਸ ਮੈਂ ਤੂੰ ਤਾਂ
ਜੇ ਇਹ ਹਥਿਆਰ ਸਿੰਘ ਸਿਖਾਤਾ ਵੀ ਨਾ ਲਾਸਟ ਕੋਲ ਹੈ।
ਬਿੱਲੀ ਬਿੱਲੀ ਸ਼ੇਰ ਦੀ ਮਾਸੀ ਹੁੰਦੀ ਆ, ਸਾਰੇ ਦਾ ਨਹੀਂ।
ਹਾਂ, ਸਾਰੇ ਦਾ ਨਹੀਂ ਸਿਖਾਇਆ।
ਠੀਕ ਆ, ਠੀਕ ਆ।
ਚੱਲ ਚੰਗਾ ਬੇਟੀ, ਚੰਗਾ ਬਾਈ ਦਿਓ ਤਾਂ ਤਾਕੀ ਖੋਲੀ।
ਚੰਗਾ ਬਾਈ।
ਮੇਰੇ ਯਾਰ ਦਾ ਗਿਫਟ ਰਿੱਕੀ ਉਹਦੀ ਉਹ ਰਹਿ ਗਿਆ ਵਿੱਚ ਗੱਡੀ ਦੇ। ਖੜ ਜਾਓ, ਇਹਦਾ ਕੱਪੜਾ ਕੱਢ ਲਓ।
ਇਹਦਾ ਉਹ ਕਰਾਂ।
ਲਓ ਬਈ, ਆਪਾਂ ਮਿਲਿਆ ਏ।
ਹੂੰ।
ਮਦਰ ਕੇਅਰ ਗਈ ਸੀ ਰਿੱਕੀ ਮੈਂ, ਮੈਨੂੰ ਕੁਝ ਵਧੀਆ ਨਹੀਂ ਲੱਗਿਆ ਉੱਥੇ ਫਿਰ।
ਉਹ ਇੰਨਾ ਕੋਈ ਖਾਸ ਵਧੀਆ ਨਹੀਂ, ਸ਼ੀਸ਼ਾ ਸਾਫ਼ ਕਰ ਲਈ ਮੈਂ ਦਾ ਕੈਮਰਾ ਕੈਮਰਾ ਸਾਫ਼ ਕਰ।
ਸ਼ੀਸ਼ਾ ਸਾਫ ਆ ਰਿੱਕੀ, ਜਮਾ ਸਾਫ ਆ।
ਨਹੀਂ ਹੈਗਾ।
ਹਾਂ, ਲਓ ਬਈ, ਆਪਾਂ ਮਿਲਿਆ ਏ ਜੋਤ ਵਰਗਿਆਂ ਨੂੰ, ਠੀਕ ਹੈ। ਤੇ ਜੋਤ ਨੇ ਦਿੱਤਾ ਜੁਝਾਰ ਸਿੰਘ ਨੂੰ ਗਿਫਟ ਤੇ ਲੋਹੜੀ ਦਾ ਹੈ, ਲੋਹੜੀ ਦਾ ਗਿਫਟ ਦਿੱਤਾਗਾ।
ਜੱਗੀ ਦੀ ਪਹਿਲੀ ਲੋੜੀ ਸੀ।
ਤੇ ਫਿਰ ਦੇਖਦੇ ਆਂ, ਘਰੇ ਜਾ ਕੇ ਦੇਖਾਂਗੇ ਵੀ ਕੀ ਆ। ਕਹਿੰਦੀ ਦੱਸ ਦੇ ਪਸੰਦ ਆਇਆ ਤੇ ਚਲੋ ਬਹੁਤ ਵਧੀਆ ਲੱਗਿਆ ਮੈਨੂੰ, ਕਿਉਂਕਿ ਐਵੇਂ ਹੁੰਦਾ ਦੇਖੋ ਵੀ ਲੋਹੜੀ ਮਨਾਉਣੀ ਸੀ ਆਪਾਂ ਹਨਾ, ਮਨਾਈ ਨਹੀਂ ਗਈ। ਪਰ ਫਿਰ ਜੋਤ ਨੂੰ ਐਵੇਂ ਸੀਗਾ ਮੈਂ ਤਾਂ ਬਰਥਡੇ ਵੇਲੇ ਵੀ ਨਹੀਂ, ਬਰਥਡੇ ਵੀ ਨਹੀਂ ਮਨਾਇਆ ਗਿਆ। ਉਹ ਥੋੜਾ ਜਿਹਾ ਬਾਹਲਾ ਕਰਦੀ ਹੈ, ਥੋੜਾ ਜਿਹਾ ਇਹਦਾ ਪਿਆਰ ਵੀ ਬਹੁਤ ਜ਼ਿਆਦਾ ਕਰਦੀ ਆ, ਹੋ ਹੀ ਜਾਂਦਾ ਫਿਰ ਹਨਾ।
ਹੂੰ
ਤੇ ਆਪਾਂ ਨੂੰ ਵੀ ਤਕਦੀਰ ਦਾ ਬਹੁਤ ਜ਼ਿਆਦਾ ਪਿਆਰ ਆਉਂਦਾ। ਮੈਨੂੰ ਤਾਂ ਇਹ ਲੱਗਦੀ ਹੁੰਦੀ ਆ ਵੀ ਛੋਟੀ ਵੀ ਇਹਦੀ ਜੁਝਾਰ ਦੀ ਸਿਸਟਰ ਆ, ਬਸ ਰੀਅਲ ਸਿਸਟਰ ਆ। ਤੇ ਚਲੋ ਹੁਣ ਆਪਾਂ ਜੁਝਾਰ ਦੀ ਵੱਡੀ ਭੈਣ ਕੋਲੇ ਜਾਣਾ ਮਿਲਣ। ਸਾਡੇ ਤਾਇਆ ਤਾਇਆ ਜੀ ਦਾ ਬੇਟਾ ਤੇ ਨੂੰਹ ਨੇ ਵੱਡੇ ਤਾਇਆ ਜੀ ਦੇ, ਜਿਹੜੇ ਬਰਨਾਲੇ ਰਹਿੰਦੇ ਆ, ਜੁਝਾਰ ਦੇ ਤਾਇਆ ਕੋਲ, ਵੱਡੇ ਤਾਇਆ ਤਾਈ, ਤੇ ਉਹਨਾਂ ਕੋਲੇ ਜਾਣਾਗਾ। ਉਹਨਾਂ ਨੇ ਵੀ ਜੁਝਾਰ ਦੀ ਲੋਹੜੀ ਲੈ ਕੇ ਆਉਣਾ ਹਨਾ ਰਿੱਕੀ। ਸ਼ਾਇਦ ਜਾਂ ਉਹ ਆਉਣ ਤੇ ਜਾਂ ਅਸੀਂ ਉਹਨਾਂ ਕੋਲ ਜਾਈਏ, ਤੇ ਉਹ ਆਪਾਂ ਜਾ ਕੇ ਦੇਖਦੇ ਹਾਂ, ਡਿਸਾਈਡ ਕਰਦੇ ਹਾਂ ਕਿ ਆਪਾਂ ਇੱਥੋਂ ਨਿਕਲੀਏ ਤੇ ਬੁਟੀਕ ਤੇ ਪਹੁੰਚੀਏ। ਲਓ ਬਈ ਸੰਗਤਾਂ ਪਹੁੰਚ ਗਈਆਂ ਬੁਟੀਕ ਤੇ।
ਹੂੰ
ਲਓ ਖੋਲੀਏ ਹੁਣ ਆਪਾਂ ਫਿਰ। ਦੋ ਸੂਟ ਨੇ, ਇਹਨਾਂ ਦੀ ਫੋਟੋ ਵੀਡੀਓ ਕਰਕੇ ਹਨਾ ਇਹ ਭੇਜਣੇ ਨੇ ਆਪਾਂ।
ਹੂੰ
ਫੋਟੋ ਵੀਡੀਓ ਤੁਸੀਂ ਬਣਾ ਦਿਓ ਮੇਰੀ।
ਅੱਛਾ, ਇਹਨਾਂ ਦੀ
ਹੂੰ ਹਾਂਜੀ, ਕਾ ਸੂਟ ਬਣਿਆ ਇੱਕ ਦੂ। ਲਓ ਬਈ, ਇੱਕ ਸੂਟ ਹੋਇਆ ਇਹ ਰੈਡੀ ਬਈ, ਇਹ ਸ਼ਰਾਰੇ ਨਾਲ ਹੋਇਆਗਾ, ਠੀਕ ਹੈ। ਤੇ ਇਹਦੇ ਉੱਪਰ ਸਾਰਾ ਹੈਂਡ ਵਰਕ ਕੀਤਾ ਹੋਇਆ ਬਾਈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਫਿਨਿਸ਼ਿੰਗ ਆ ਸਾਰੇ ਹੈਂਡ ਵਰਕ ਦੇ ਵਿੱਚ। ਬਾਹਾਂ ਤੇ ਵੀ ਪ੍ਰੋਪਰ ਹੈਂਡ ਵਰਕ ਕੀਤਾ ਹੋਇਆ। ਦੁਪੱਟਾ ਚਨੂਨ ਸਪੂਨ ਦਾ ਲੱਗਿਆਗਾ ਤੇ ਉੱਪਰ ਲੇਸ ਲਗਾਈ ਆਪਾਂ। ਬਹੁਤ ਸੋਹਣਾ ਕਿਰਨ ਗੋਟਾ ਨਵਾਂ ਆਇਆ ਏ। ਜੁਝਾਰ ਤੁਸੀਂ ਇੱਧਰ ਆ ਜਾਓ ਜੀ, ਇੱਧਰ ਆ ਜਾਓ ਜੀ ਲੋਹੜੀ ਬੋਏ। ਤੇ ਕਿਸੇ ਨੇ ਵੀ ਆਰਡਰ ਕਰਨਾ ਹੋਇਆ ਬਾਈ, ਤੁਸੀਂ ਇਹ ਵਾਲਾ ਸੂਟ ਆਰਡਰ ਕਰ ਸਕਦੇ ਹੋ ਮੇਰੇ ਕੰਟੈਕਟ ਨੰਬਰ ਤੇ WhatsApp ਕਰਕੇ। ਇਹ ਭੇਜਣਾ ਇੱਕ ਤਾਂ ਆਪਾਂ ਅੱਜ। ਲੋ ਬਈ, ਦੁਕਾਨ ਵਧਾ ਕੇ ਕੰਮ ਧੰਦੇ ਕਰਕੇ ਵਾਹਿਗੁਰੂ ਦੀ ਮਿਹਰ ਨਾਲ ਸ਼ੁਕਰਾਨਾ ਕਰਦੇ ਹੋਏ, ਠੀਕ ਆ।
ਇਹ ਬੇਬੀ ਗੋ,
ਦੇਖ ਲਓ ਸਾਡੇ ਸਾਡੇ ਤਿਉਹਾਰ ਦੇਖ ਲਓ, ਸਾਡੀ ਦੇਖ ਲਓ ਲੋਹੜੀ, ਇੰਨਾ ਬਿਜ਼ੀ ਆ ਅਸੀਂ ਹੈਂ।
ਇਹ ਬੇਬੀ ਗੋ। ਹੋਰ
ਤੇ ਹੁਣ ਚੱਲੇ ਆ ਆਪਾਂ ਤਾਈ ਜੀ ਕੇ ਘਰ, ਵੱਡੇ ਤਾਈ ਜੀ ਕੇ ਘਰ ਜੁਝਾਰ ਦੀ ਲੋਹੜੀ ਲੈਣ ਚੱਲੇ ਆ ਹੈਨਾ।
ਹਾਂਜੀ।
ਜਾ ਬੇਬੀ ਕੋ।
ਹੂੰ, ਇਹ ਬੇਬੀ ਗੋ।
ਓਏ ਓਏ,
ਕੁਕੜੀ ਛੋਟੀ ਕੁਕੜੀ ਕੁਕੜੀ ਐ ਕੁਝ ਫਿਰ ਤਾਂ ਸ਼ਰਾਰਤਾਂ ਚਾਹੀਦੀਆਂ ਨੇ ਜਿੰਨੀਆਂ ਮਰਜ਼ੀ।
ਐ ਕੁਛ ਆ ਪੂਰਾ, ਐ ਕੁਛ ਆ, ਐ ਐ ਝੂਟੇ ਦੋ ਬਸ।
ਹਾਂ, ਇਹਨੂੰ ਸ਼ਰਾਰਤਾਂ ਚਾਹੀਦੀਆਂ ਨੇ।
ਦੀਦੀ
ਤਾਈ ਦਾ ਤਾਂ ਦਮ ਚੜਾਤਾ ਜੀ।
ਤਾਈ ਕਿਹੜਾ ਤਾਈ ਕਿਹੜਾ ਮੈਂ ਤਾਈ ਕਿਹੜਾ ਮੈਂ ਅਰੇ ਇਹ ਤਾਂ ਚੜਾ ਦੂੰ ਤਾਂ ਤੇਰਾ ਮੈਂ।
ਹਾਂ,
ਘਰੇ ਕਿਵੇਂ ਨੇ ਸਾਰੇ?
ਵਧੀਆ ਵਧੀਆ ਸਾਰੇ।
ਅੱਜ ਤੱਕ
ਓਏ ਦੀਦੀ ਦਾ
ਹਾਂਜੀ, ਫਿਰ ਤਾਈ ਜੀ ਲਿਆਏ ਸੀਗੇ ਗਿਫਟ ਜੁਝਾਰ ਵਾਸਤੇ, ਠੀਕ ਹੈ। ਤੇ ਮੈਂ ਕਿਹਾ ਵੀ ਤੁਸੀਂ ਹੀ ਖੋਲ ਕੇ ਜੁਝਾਰ ਨੂੰ ਹਨਾ ਦਿਖਾ ਦਿਓ, ਤੇ ਆਪਾਂ ਸਾਰੇ ਜਾਣੇ ਫੋਟੋ ਕਰਦੇ ਹਾਂ। ਤਾਂ ਉਹਨਾਂ ਨੇ ਗਿਫਟ ਕੱਢਿਆ ਤੇ ਗਿਫਟ ਦਿਖਾਇਆ, ਤਾਂ ਉਹਦੇ ਵਿੱਚ ਸੋਨੇ ਦਾ ਸਿੱਕਾ ਸੀ, ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ। ਹਾਂਜੀ ਬਈ, ਤੇ ਆਪਾਂ ਗਿਫਟ ਲੈ ਕੇ ਚਾਹ ਪਾਣੀ ਪੀ ਕੇ ਤੇ ਹੁਣ ਜਾ ਰਹੇ ਹਾਂ ਆਪਾਂ ਘਰ ਨੂੰ।
ਘਰ ਕੋ।
ਟਾਈਮ ਹੋ ਗਿਆ ਬਹੁਤ ਜ਼ਿਆਦੇ, ਤੇ ਹੁਣ ਆਪਾਂ ਇੱਥੋਂ ਬਰਨਾਲੇ ਤੋਂ ਨਿਕਲ ਜਾਈਏ ਇੱਕ ਵਾਰੀ ਹਨਾ, ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਘਰ ਜਾ ਕੇ।
ਹੂੰ ਹੂੰ ਅੱਗੇ ਦੇਖਦੇ ਤੂੰ ਹੀ ਸ਼ਾਇਦ ਬਣ ਲਈ ਅੱਜ।
ਸ਼ਾਇਦ ਬਾਲੀਏ, ਪਤਾ ਨਹੀਂ, ਨਹੀਂ ਉਹ ਨਹੀਂ ਪਤਾ ਹਨਾ। ਚਲੋ ਦੇਖਦੇ ਹਾਂ ਜਾ ਕੇ ਕੀ ਮਾਹੌਲ ਆ ਘਰੇ। ਘਰੇ ਜਾ ਕੇ ਫਿਰ ਤੁਹਾਨੂੰ ਮਿਲਦੇ ਹਾਂ। ਹੁਣ ਇੱਕ ਵਾਰੀ ਇੱਥੋਂ ਟ੍ਰੈਫਿਕ ਚੋਂ ਨਿਕਲ ਜਾਈਏ ਆਪਾਂ, ਪ੍ਰੋਪਰ ਇੱਥੋਂ ਨਿਕਲ ਜਾਈਏ ਇੱਕ ਵਾਰੀ।
ਹੂੰ।
ਖੋਲਾਂਗੇ ਜੀ, ਖੋਲਾਂਗੇ। ਹਾਂ, ਇਹ ਖੋਲਾਂਗੇ ਆਪਾਂ, ਓਪਨਿੰਗ ਕਰਾਂਗੇ ਦੀ ਪੁੱਤ। ਆ ਵੀ ਦਿਖਾਵਾਂਗੇ ਆਪਾਂ, ਆ ਵੀ ਓਪਨਿੰਗ ਕਰਾਂਗੇ। ਸੁਪਰਮੈਨ ਉਧਰ ਦੇਖ ਲੈ ਨਾਲੇ, ਸੁਪਰਮੈਨ ਸੁਪਰਮੈਨ। ਓਏ ਸਲਮਾਨ ਕਾ ਫੈਨ, ਓਏ ਮੇਰੇ ਸੁਪਰਮੈਨ। ਲੈ ਇਹ ਤਾਂ ਬੀਜੀ ਹੈ, ਇਹ ਤਾਂ ਬੀਜੀ ਆ, ਪੂਰਾ ਪੂਰਾ ਬੀਜੀ ਹੈ ਤਾਂ ਹਨਾ। ਆ ਦੇਖ, ਯੇ। ਲੋ ਬਈ, ਆ ਜੁਝਾਰ ਦੀ ਤਾਈ ਲੈ ਕੇ ਆਈ ਆ ਭਾਈ, ਰੀਅਲ ਤਾਈ ਜੁਝਾਰ ਦੀ ਆ ਲੈ ਕੇ ਆਈ ਆ। ਇਹ ਪੋਟੀ ਕਰਿਆ ਕਰੂਗਾ। ਇੱਕ ਸਵੈਟਰ ਲਿਆਏ ਨੇ ਤੇ ਆਹ ਪੋਟੀ ਕਰਨ ਵਾਲਾ ਗਾ, ਪੋਟੀ ਟ੍ਰੇਨਰ। ਇਹਦੇ ਪੋਟੀ ਕਰਨੀ ਸਿਖਾਇਆ ਕਰਾਂਗੇ ਜੁਝਾਰ ਨੂੰ, ਜੋ ਵੱਡਾ ਹੋ ਗਿਆ ਜੁਝਾਰ ਬੈਠਣ ਲੱਗ ਗਿਆ। ਠੀਕ ਹੈ ਜੀ। ਲਓ ਜੀ, thank you so ਮੱਚ ਭਾਈ, ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। ਗੁੰਤਾਜ, ਬਹੁਤ ਬਹੁਤ thank you ਬੱਚੇ, ਦਿਲ ਦੀਆਂ ਗਹਿਰਾਈਆਂ ਤੋਂ। ਲਓ ਭਾਈ, ਸਾਂਭ ਦੋ। ਆਹ ਕੋਟੀ ਦਾ ਕੱਢ ਦੋ ਰਿੱਕੀ, ਪਾ ਦਿਆ ਕਰਾਂਗੇ ਹੁਣ। ਕੋਟੀ ਕੱਢ ਲਓ, ਕੋਟੀ ਕੱਢ ਲਓ, ਪਾਇਆ ਕਰਾਂਗੇ, ਕੱਲ ਨੂੰ ਪਾ ਦਾਂਗੇ। ਹਾਂਜੀ, ਗੁੰਤਾਜ ਆਪਦੇ ਵੀਰੇ ਵਾਸਤੇ ਲੈ ਕੇ ਆਇਆ sweater. Thank you so much Guntaj, ਮੈਨੂੰ ਬਹੁਤ ਸੋਹਣਾ ਲੱਗਿਆ ਤੇ ਜਲਦੀ ਇਹ ਸਵੈਟਰ ਪਾ ਕੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਆਪਾਂ। ਨੀਚੇ ਲਿਖ ਕੇ thank you Guntaj.
ਵੱਡਾ ਕੈਮਰਾਮੈਨ। ਲਓ ਬਈ, ਇਹ ਮੇਰੀ ਪਿਆਰੀ ਭੈਣ, ਮੇਰੀ ਬਹੁਤ ਹੀ ਸਵੀਟ ਸਹੇਲੀ ਜੋਤ, ਠੀਕ ਹੈ, ਤੁਸੀਂ ਜਾਣਦੇ ਹੋ ਮਿਸਟਰ ਐਂਡ ਮਿਸਿਸ ਝੱਲੇ, ਠੀਕ ਹੈ, ਉਹ ਲੈ ਕੇ ਆਈ ਆ ਪਹਿਲੀ ਲੋਹੜੀ ਤੇ ਜੁਝਾਰ ਦੀ। ਤੇ ਦੇਖਦੇ ਆ ਖੋਲ ਕੇ ਵੀ ਕੀ ਗਿਫਟ ਆ। ਗੁੰਤਾਜ ਨੂੰ ਤਾਂ ਇੰਨੀ ਕਾਹਲੀ ਹੋਈ ਪਈ ਆ ਵੀ ਇਹ ਚ ਕੀ ਆ, ਵੀ ਛੇਤੀ ਮੈਂ ਖੋਲ ਲਾਂ। ਲਓ ਬਈ, ਓ ਮਾਈ ਗॉड, ਰਿੱਕੀ
ਉਹ ਗੈਸ ਨੂੰ ਆ
ਰਿੱਕੀ ਬਾਬੇ ਸਿਰਾ, ਕੀ ਬਾਤ ਹੈ ਬਈ, ਖੋਲਦੇ ਆ।
ਉਹ ਵਾਹਿਗੁਰੂ ਦਾ ਭਲਾ ਹੋਵੇ।
ਏ
ਉਹ ਵਾਹਿਗੁਰੂ ਦਾ ਭਲਾ।
ਓ ਵਾਓ, ਚੱਲ ਗੁੰਦਾਸ ਦੀ ਰੀਝ ਪੂਰੀ ਹੋ ਗਈ।
ਹਾਂ, ਹੁਣੇ ਝੂਟੇ ਦੇ ਦਿਆ ਕਰੋ।
ਝੂਟੇ ਦਿਆ ਕਰੂਗਾ ਹੁਣ ਆਪਦੇ ਭਰਾ ਨੂੰ ਗੁੰਦਾਸ ਸਿੰਘ ਸੀਵੀਆ। ਲਓ ਜੀ, ਇਹ ਆ ਲਓ ਬਈ। ਚਲੋ ਜੀ, ਹੁਣ ਇਹਨੂੰ ਕੈਂਚੀ ਨਾਲ ਕੱਟਣਗੇ ਚਾਚਾ ਭਤੀਜਾ ਦੋਨੇ।
ਪਰੇ ਕਰ ਲਾ ਪੁੱਤ ਹੱਥ।
ਜੁਝਾਰ ਦੇਖੀ ਬੈਠਾ, ਜੁਝਾਰ ਦੇਖੀ ਜਾਂਦਾ ਵੀ ਕੀ ਕਰੀ ਜਾਂਦੇ। ਜੁਝਾਰ, ਤੇਰਾ ਗਿਫਟ ਦੇਖ, ਅਸੀਂ ਖੋਲਦੇ ਆਂ।
ਐ ਨਿਕਲ ਜੂ।
ਇਹ ਜੜਨੀ ਪਊਗੀ ਮੈਨੂੰ ਲੱਗਦਾ। ਹਾਂ, ਕਾਫੀ ਸਮਾਨ ਆ ਇਹਦਾ। ਉਹੀ ਉਹੀ ਆ ਜਿਹੜੀ ਆਫਰੀਨ ਕੋਲੇ ਆ।
ਇਹਦੇ ਕੋਲੇ ਆ।
ਆਫਰੀਨ ਕੋਲੇ ਬਾਅਦ ਚ ਜੜ ਲਿਓ।
ਬਾਅਦ ਚ ਨਾ ਜੜਦੀ ਇਹਨੂੰ। ਹਨਾ।
ਹਾਂ,
ਚੀਜ਼ ਵਧੀਆ ਹੈ ਰੇੜੀ, ਐ ਬਿਠਾ ਕੇ ਨਾ ਜਵਾਕ ਨੂੰ ਮਗਰੋਂ ਐ ਫੜੀ ਜਾਂਦੀ ਆ, ਕਿੱਧਰ ਮਰਜ਼ੀ ਲਈ ਫਿਰ ਆਪ ਹੀ ਮੋੜ ਦੇ, ਚਾਹੇ ਆਪ ਹੀ ਮੋੜੀ ਚੱਲੇ।
ਬੈਲਟ ਲੱਗਦੀ ਆ, ਆਪ ਹੀ ਮੁੜ ਜਾਂਦੀ ਹੈ, ਬੈਲਟ ਲੱਗ ਜਾਂਦੀ ਆ। ਠੀਕ ਹੈ ਗੁੰਦਾਜ, ਹੁਣ ਤੂੰ ਝੂਟੇ ਦੇ ਦਿਆ ਕਰੀ।
ਹਾਂ ਅਰੇ ਓਏ ਮਨਪ੍ਰੀਤ, ਛੋਟੇ ਜਵਾਕ ਵਾਸਤੇ ਵੀ ਆ ਆਹ ਚੀਜ਼ ਵੀ, ਆਹ ਚੀਜ਼ ਵੀ ਬਣੀ ਹੋਈ ਆ।
ਹਾਂ, ਬੈਲਟ ਲੱਗੀ ਹੋਈ ਆ, ਵੱਡੇ ਲਈ ਵੀ ਆ। ਹੂੰ, ਇਹਦੇ ਲਈ ਬਣੀ ਹੋਈ ਹੈ, ਸਾਲ ਦੇ ਜਵਾਕ ਲਈ ਹੁੰਦੀ ਹੈ ਇਹ।
ਝੂਟੇ ਦਿਆ ਕਰੀ, ਐ ਬਿਠਾ ਕੇ ਨੂੰ ਐ ਲਈ ਫਿਰਿਆ ਕਰੀ।
ਤੇ ਬਈ ਸਾਡੇ ਵੱਡੇ ਤਾਇਆ ਜੀ ਤੇ ਤਾਇਆ ਜੀ ਦੀ ਨੂੰਹ ਨੇ, ਠੀਕ ਆ, ਉਹਨਾਂ ਨੇ ਜੁਝਾਰ ਨੂੰ ਦਿੱਤਾ ਗਾ ਗੋਲਡ ਦਾ ਸਿੱਕਾ,
ਦੇਖੋ ਹਿੱਟ
ਗੋਲਡ ਦਾ ਸਿੱਕਾ ਦਿੱਤਾ ਤੇ ਇੱਕ ਆ ਦਿੱਤਾ ਗਾ। ਉਹ ਤੁਹਾਨੂੰ ਗੋਲਡ ਦਾ ਸਿੱਕਾ ਅਸੀਂ ਖੋਲ ਕੇ ਦਿਖਾਉਣੇ ਆ। ਲਓ ਬਈ, ਹੁਣ ਤੁਹਾਨੂੰ ਅਸੀਂ ਇਹ ਗਿਫਟ ਵੀ ਖੋਲ ਕੇ ਦਿਖਾਉਣੇ ਆ। ਇਹ ਲਓ ਜੀ, ਸਾਨੂੰ ਬਹੁਤ ਸੋਹਣਾ ਲੱਗਿਆ ਇਹ।
ਆ ਯਾਰ ਵੀ ਗੋਲਡ ਦਾ ਓਏ।
ਹਾਂ, ਇਹ ਵੀ ਗੋਲਡ ਦਾ, ਚੌਵੀ ਕੈਰਟ ਦਾ, ਠੀਕ ਹੈ, ਬਹੁਤ ਪਿਆਰਾ ਲੱਗਿਆ ਸਾਨੂੰ। ਹੁਣ ਡੈਡੀ ਨੂੰ ਦਿਖਾਉਣੇ ਆ ਆਪਾਂ, ਮੰਮੀ ਨੂੰ ਦਿਖਾਤਾ ਸੀਗਾ। ਚੌਵੀ ਕੈਰਟ ਦਾ ਡੈਡੀ, ਸਾਰਿਆਂ ਤੋਂ ਸ਼ੁੱਧ ਸੋਨਾ।
ਅੱਠ ਹਜ਼ਾਰ ਦਾ।
ਗੱਲ ਆ ਕੋਈ ਕੋਕੋ ਮੈਲਨ ਵੀ ਲਾ ਦਾਂਗੇ ਅਸੀਂ ਫਿਰ ਝਾਕੇਗਾ। ਆਹ ਦੇਖੋ ਬਈ, ਇੱਧਰ ਹੋ ਰਹੀਆਂ ਤਿਆਰੀਆਂ ਜੜਨ ਦੀਆਂ, ਸਮਾਨ ਦੀਆਂ। ਬਸ ਹੁਣ ਜੜ ਕੇ ਤਿਆਰ ਕਰ ਰਹੇ ਨੇ ਚਾਚਾ ਭਤੀਜਾ। ਹਾਂ, ਹੈ ਇੱਥੇ ਪਿਆ ਹੋਊ, ਦੇਖੋ ਚੈੱਕ ਕਰੋ।
ਪਤਾ ਇਹ ਕਿੱਥੇ ਨੇ ਮੇਰਾ।
ਪਾਪਾ ਨੂੰ ਪੂਰਾ ਆ ਗਿਆ।
ਓਏ ਜੁਝਾਰ, ਹੈਪੀ ਲੋਹੜੀ ਪੁੱਤ।
ਦਾਦੀ, ਮੈਨੂੰ
ਤੂੰ ਇਹਨੂੰ ਦੇਖ ਕੇ ਡੈਡੀ ਡੈਡੀ ਦੇਖਿਓ, ਤੂੰ ਇਹਨੂੰ ਦੇਖ ਕੇ ਚਾਂਬੜਾ ਮਾਰਦਾ ਇਹ ਇੰਨੀਆਂ
ਦਾਦਾ ਇਹਦੇ ਅੱਖ 'ਚ ਨਾ ਪੈ
ਲਓ ਵੀੜੀ।
ਜ਼ਿਆਦੇ। ਈਸਰਾ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਸ਼ਰਾਬ।
ਇੱਧਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਲਿਆਓ ਮੰਮੀ ਮੈਨੂੰ।
ਜਾਂ ਤੇਰੀ ਮੰਮੀ ਨੂੰ ਤੇ ਤੇਰੇ ਡੈਡੀ ਨੂੰ ਵੀ ਕਹਿੰਦੇ ਮੈਂ ਪਾਇਓ।
ਈਸਰਾ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਈਸਰਾ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਚਾਚੀ, ਪਿੱਛੇ ਵੀ ਖਾ ਲਓ ਸਾਹਿਬ ਜੀ।
ਹੈਲੋ।
ਦਾਦੀ ਆ।
ਬਸ ਉਹਨਾਂ ਨੂੰ ਪਾਉਣੇ ਨੇ ਉਹਨਾਂ ਨੂੰ।
ਇਹਨੂੰ ਚਾਈ ਹੋਇਆ ਵਾ ਤਿਲ ਸਿੱਟਣ ਦਾ।
ਦਾਦੀ ਥੋੜੀ
ਜੁਝਾਰ।
ਜੁਝਾਰ ਕੀ ਆ ਓਏ? ਕਿੱਥੇ ਅੱਗ ਯਾਰ? ਓਏ ਜੁਝਾਰ ਥੱਕ ਗਿਆ ਓਏ, ਥੱਕ ਗਿਆ।
ਲੋ ਬਈ, ਜੁਝਾਰ ਦੇ ਡੈਡੀ ਦੇ ਹਿਸਾਬ 'ਚ ਨਹੀਂ ਆਈ ਗੱਲ, ਤਾਂ ਜੁਝਾਰ ਦੇ ਡੈਡੀ ਦੇ ਡੈਡੀ ਦੇ ਹਿਸਾਬ 'ਚ ਆ ਗਈ ਗੱਲ।
ਐਕਸਪੀਰੀਅੰਸ ਤਾਂ ਸਾਡਾ ਐਕਸਪੀਰੀਅੰਸ।
ਹਾਂ ਉਸਤਾਦ ਜੀ, ਆਪਕੋ ਸਭ ਆਪ ਹੋਏ ਅੱਗੇ। ਆਖੋ ਸਾਹਿਬ ਨੇ ਤਾਂ ਫੇਲ ਕਰਤਾ ਕੰਮ। ਹਾਂ, ਹੁਣ ਘੁੰਮਦਾ ਡੈਡੀ ਇਹ। ਹਾਂਜੀ, ਹੁਣ ਘੁੰਮਦਾ ਇਹ ਸਹੀ ਤਰੀਕੇ ਨਾਲ।
ਲਿਆਓ ਜੀ ਹੁਣ ਆਹ ਲਿਆਓ, ਇਹ ਮਤਲਬ ਲਾਉਣ ਵਾਲਾ।
ਆ ਸੀਗਾ, ਆ ਪਿਆ, ਲਓ ਫੜੋ।
ਇਹਨਾਂ ਨੇ ਤਾਂ ਹੈ ਮੇਰਾ ਪੁੱਠਾ ਸਿੱਧਾ ਲਾਇਆ ਪਿਆ। ਬਸ ਜਿਹੜੀ ਛੱਡ ਦੋ ਜੀ ਬੇਟਾ।
ਇਹ ਚਾ ਚਾ ਓਏ ਤੇ ਪਾਣੀ ਡੋਲੀ ਜਾਂਦਾ ਇਹਨੂੰ। ਖੜ ਜਾ, ਬੰਦ ਕਰ ਦਿੰਦਾ ਤੈਨੂੰ। ਚੱਕ ਇਹ, ਚੱਕ ਲੈ, ਖੜ ਜਾ। ਚਿੜੀ ਹੋ ਗਿਆ ਕਾਮਯਾਬ ਪ੍ਰੋਜੈਕਟ। ਗੁੱਡ ਗੁੱਡ, ਨਾਈਸ। ਇੱਧਰ ਦਿਖਾਓ ਮੈਨੂੰ। ਛਤਰੀ ਜੀ ਵੀ ਲਾ ਦਿਓ ਇੱਕ ਵਾਰੀ।
ਆਪਣੀ ਨੂੰ ਖਾਏ ਪੁੱਤ ਖਾਣਾ ਰੱਖੀ ਲੈ ਚੱਕਿਆ ਜਾਊ। ਓ ਮੰਮਾ, ਮੰਮਾ, ਬਾਬਾ ਬਲੈਕ ਸਿੰਘ ਜੀ।
ਆ ਜਾਓ। ਬਾਬਾ ਬਲੈਕ ਸ਼ੀਪ, ਉਹਦੀ ਚੱਕ ਪੈਂਦਾ।
ਦਾਦੀ ਮੈਂ ਜਾਵਾਂ।